ਹੈਲੋ ਗਾਈਸ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। I hope ਤੁਸੀਂ ਬਹੁਤ ਵਧੀਆ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਆਪਣੀ ਤੀਜੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂਗੇ। ਅੱਜ ਤੀਕਰ ਦੀ ਆਪਣੀ ਤੀਜੀ ਵੀਡੀਓ ਹੈ, ਤਾਂ ਤੁਸੀਂ ਵੀ ਦੇਖਦੇ ਹੋਵੋਗੇ ਦੋ ਵੀਡੀਓ, ਆਪਾਂ ਦੋ ਵੀਡੀਓ ਪਾਈਆਂ ਜਿਹੜੀਆਂ ਤੁਸੀਂ ਦੇਖੀਆਂ ਹੋਣਗੀਆਂ। ਤੇ ਅੱਜ ਆਪਾਂ ਤੀਜੀ ਵੀਡੀਓ ਸ਼ੇਅਰ ਕਰਨ ਜਾ ਰਹੇ ਹਾਂ ਤੁਹਾਡੇ ਨਾਲ। ਤੇ ਅੱਜ ਦੀ ਵੀਡੀਓ ਆਪਾਂ ਕੁਝ ਖਾਸ ਨਹੀਂ ਬਣਾਉਂਦੇਗੇ, ਕਿਉਂਕਿ ਅੱਜ ਮੇਰੇ ਕੋਲ ਟਾਈਮ ਵੀ ਥੋੜ੍ਹਾ ਹੈ ਅਤੇ ਥੋੜ੍ਹੇ ਕੰਮ ਹੈ, ਮੈਨੂੰ ਕੰਮ ਕਰਨ ਵੀ ਜਾਣਾ ਮੈਂ। ਅਤੇ ਅੱਜ ਆਪਾਂ ਵੈਸੇ ਮੈਂ ਕਿਹਾ ਚੱਲ ਵੀਡੀਓ ਪਾ ਦਈਏ ਕੋਈ ਮਾੜੀ ਮੋਟੀ ਜਿਹੀ, ਜਿੰਨੇ ਕੁ ਡੰਗ ਚਲੇ ਜੇ। ਅਤੇ ਤੁਸੀਂ ਮੇਰੇ ਲਾਈਕ ਅਤੇ ਸਬਸਕ੍ਰਾਈਬ ਕਰ ਦਿਆ ਕਰੋ ਯਾਰ, ਬਸ ਇਕੱਲੀ ਵੀਡੀਓ ਦੇਖ ਕੇ ਛੱਡ ਦਿੰਦੇ ਹੋ ਯਾਰ। ਬਈ ਮੈਂ ਵੀ ਬਹੁਤ ਮਿਹਨਤ ਕਰਦਾ ਯਾਰ ਬਾਈ, ਬੋਲਣਾ ਸੌਖਾ ਥੋੜ੍ਹੀ ਹੁੰਦਾ ਯਾਰ ਬਾਈ ਯਾਰ। ਬਸ ਲਾਈਕ ਅਤੇ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਕਮੈਂਟ ਕਰ ਦਿਆ ਕਰੋ ਛੋਟਾ ਜਿਹਾ ਜੇ ਕਰਨਾ ਹੁੰਦਾ ਤਾਂ ਬਾਈ। ਪਰ ਐਡੀ ਗੱਲ ਹੈ ਨਹੀਂ ਗੀ ਵੀ ਆਪਾਂ ਤੁਹਾਨੂੰ ਐਂ ਕਹੀਏ ਵੀ ਆਪਾਂ ਕੋਈ ਕਿਸੇ ਨੂੰ ਕਿਸੇ ਵਾਂਗੂ ਨਾ ਕੋਈ ਆਪਾਂ ਸੌਹਾਂ ਪਾਉਣੇ ਹੈਗੇ ਵੀ ਤੁਸੀਂ ਸਾਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ। ਨਾ ਆਪਣਾ ਉਹੀ ਕੋਈ ਗੱਲ ਨਹੀਂ ਬਾਈ, ਜਿਹਨੂੰ ਦਿਲੋਂ ਚੰਗਾ ਲੱਗਦਾ ਉਹ ਉਹ ਹੀ ਕਰ ਸਕਦਾ ਆਪਾਂ ਨੂੰ ਲਾਈਕ ਸਬਸਕ੍ਰਾਈਬ, ਅਤੇ ਨਹੀਂ ਜਿਹਦੀ ਤੁਹਾਡੀ ਮਰਜ਼ੀ ਹੈ। ਬਾਕੀ ਬਈ ਜੇ ਕਰਨਾ ਤਾਂ ਤੁਸੀਂ ਕਰ ਸਕਦੇ ਹੋ, ਆਪਾਂ ਕੋਈ ਆਪਾਂ ਨਹੀਂ, ਪਰ ਜੇ ਤੁਸੀਂ ਕਰ ਦਿਓਗੇ ਤਾਂ ਤੁਹਾਡਾ ਤੁਹਾਡਾ ਦਿਲੋਂ ਧੰਨਵਾਦ ਹੈ, ਅਤੇ ਨਾ ਕਰੋਗੇ ਤਾਂ ਵੀ ਆਪਣਾ ਕੋਈ ਉਹ ਨਹੀਂ ਗਾ ਐਡੀ ਗੱਲ। ਆਪਾਂ ਜੇ ਪਾਉਣੇ ਵੀਡੀਓ ਆਪਾਂ ਆਪਦੀਆਂ ਪਾਈ ਜਾਣੀਆਂ, ਜਿਹਨੇ ਦੇਖਣੀ ਉਹ ਦੇਖੀ ਜਾਊਗਾ, ਜਿਹਨੂੰ ਚੰਗੀ ਲੱਗਦੀ ਉਹ ਚ ਦੇਖੀ ਜਾਊਗਾ ਬਾਈ। ਅਤੇ ਆਪਾਂ ਹੁਣ ਤੁਹਾਨੂੰ ਅੱਜ ਦੀ ਵੀਡੀਓ 'ਚ ਇੱਦੂ ਬਾਅਦ ਕਿਸੇ ਬੰਦੇ ਨਾਲ ਮਿਲਾਈਏ ਆਪਣਾ। ਚੱਲ ਇੱਕ ਬੰਦਾ ਜਿਹੜਾ ਤੁਹਾਨੂੰ ਉੱਦੇ ਰਹਿੰਦਾ ਸੀ ਪਹਿਲੀ ਵੀਡੀਓ 'ਚ, ਉਹ ਬੰਦੇ ਨਾਲ ਮਿਲਾਉਂਦੇ ਆ ਤੁਹਾਨੂੰ। ਉਹਦਾ ਨਾਮ ਬਿੰਦਰ ਸਿੰਘ ਹੈ ਅਤੇ ਤੁਹਾਨੂੰ ਮਿਲਾਉਂਦੇ ਆ। ਚਲੋ ਇੱਕ ਵੇਟ ਕਰੋ ਥੋੜ੍ਹੀ ਜਿਹੀ, ਮੈਂ ਮਿਲਾ ਕੇ ਲਿਆਉਣਾ ਤੁਹਾਨੂੰ। ਵੀਰੇ ਥੋੜ੍ਹਾ ਜਿਹਾ ਗਲਤ ਹੋ ਗਿਆ, ਉਹ ਬੰਦਾ ਆਪਣੇ ਤੋਂ ਵਾਹਵਾ ਦੂਰ ਚਲਿਆ ਗਿਆ। ਹੁਣ ਉਹ ਮੰਨ ਕੇ ਚੱਲੋ ਉਹ ਤਾਂ ਕਿਸੇ ਨਾਲ ਗੱਡੇ 'ਤੇ ਚੜ੍ਹ ਗਿਆ ਗਾਹਾਂ ਜਾਣ ਵਾਸਤੇ, ਗੱਲਾਂ ਮਾਰਨ ਲੱਗ ਗਿਆ, ਗੱਲਾਂ ਮਾਰਦਾ ਮਾਰਦਾ ਨਾਲ ਜਾ ਵੜਿਆ ਯਾਰ। ਅਤੇ ਹੁਣ ਆਪਾਂ ਉਹਨਾਂ ਨਾਲ ਤਾਂ ਤੁਹਾਨੂੰ ਨਹੀਂ ਮਿਲਾ ਸਕਦੇ, ਚਲੋ ਉਹਨਾਂ ਨਾਲ ਫਿਰ ਕਦੇ ਮਿਲਾ ਦਿਆਂਗੇ। ਅਤੇ ਅੱਜ ਤੁਹਾਨੂੰ ਆਪਾਂ ਬੱਕਰੀਆਂ ਦਿਖਾਉਣੇ ਆ। ਬਹੁਤ ਬੰਦਾ ਬੱਕਰੀਆਂ ਦਾ ਵੀ ਪਾਲਣ ਕਰਦਾ ਅਤੇ ਨਾਲ ਨਾਲ ਖੇਤੀਬਾੜੀ ਵੀ ਕਰਦਾ। ਆਹ ਦੇਖੋ ਇੱਧਰ ਜੀ ਬੱਕਰੀਆਂ ਦੇਖੋ ਜੀ, ਇੱਧਰ ਆਪਣੇ ਆਹ ਬੱਕਰਾ ਖੜ੍ਹਾ ਹੈ ਦੇਖੋ। ਇਹ ਵੈਸੇ ਭੈੜਾ ਬਹੁਤ ਹੈ, ਮਾਰਦਾ ਬਹੁਤ ਹੈ ਇਹ ਬੰਦੇ ਨੂੰ। ਇੱਧਰ ਦੇਖੋ ਜੀ, ਇਹ ਬੱਕਰੀਆਂ ਆ, ਇੱਧਰ ਮੇਮਣੇ ਛੋਟੇ ਛੋਟੇ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਆਪਣੇ ਬੱਕਰੀਆਂ।
ਆਹ ਦੇਖੋ ਬੱਕਰਾ, ਪਹਾੜੀ ਬੱਕਰਾ ਜੀ, ਇਹ ਪਹਾੜੀ ਬੱਕਰੀਆਂ। ਤੇ ਆਪਾਂ ਹੁਣ ਤੁਹਾਨੂੰ ਇਹ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਉਹਦਾ ਝੋਨਾ ਵੀ ਵਿਖਾਉਣੇ ਆ। ਬੰਦਾ ਜਿਹੜਾ ਜਿਹਦੀ ਆਪਾਂ ਤੁਹਾਡੇ ਗੱਲ ਕਰ ਰਹੇ ਸੀ, ਬਿੰਦਰ ਸਿੰਘ ਦੀ, ਤੇ ਆ ਉਹਦੀਆਂ ਬੱਕਰੀਆਂ, ਬੱਕਰੀਆਂ ਤੁਹਾਨੂੰ ਦਿਖਾ ਦਿੱਤੀਆਂ ਜੀ, ਬੱਕਰੀਆਂ ਤੁਸੀਂ ਦੇਖ ਲਈਆਂ। ਤੇ ਹੁਣ ਤੁਹਾਨੂੰ ਉਹਦਾ ਬੰਦੇ ਦਾ ਝੋਨਾ ਦਿਖਾਉਣੇ ਆ। ਤੇ ਬੰਦੇ ਯਾਰ ਆਹ ਇੱਕ ਤੁਹਾਨੂੰ ਮੈਂ ਚੀਜ਼ ਪੁੱਛੂੰਗਾ, ਪਹਿਲਾਂ ਤੁਸੀਂ ਉਹਦਾ ਝੋਨਾ ਦੇਖੋ ਬੰਦੇ ਦਾ। ਇੱਧਰ ਦੇਖੋ, ਆਹ ਸਾਰਾ ਬੰਦੇ ਦਾ ਝੋਨਾ, ਆਹ ਬੰਦੇ ਨੇ ਸਾਰਾ ਝੋਨਾ ਉਹਦਾ ਜਿੱਥੋਂ ਤੱਕ ਨਿਗਾਹ ਜਾਂਦੀ ਆ, ਦੇਖੋ ਬੰਦੇ ਦਾ ਝੋਨਾ। ਬੰਦਾ ਇਹ ਪੂਰਾ ਮਿਹਨਤੀ ਬੰਦਾ ਹੈ ਜੀ, ਐਵੇਂ ਤੁਹਾਨੂੰ ਕਹਿ ਦਈਏ ਆਪਾਂ ਨਾ ਤਾਂ ਅੱਜ ਤੱਕ ਝੂਠ ਬੋਲਿਆ ਤੇ ਨਾ ਆਪਾਂ ਬੋਲੀਏ ਵੀਡੀਓ 'ਚ। ਇਹ ਬੰਦਾ ਬਹੁਤ ਮਿਹਨਤੀ ਹੈ ਵਿਚਾਰਾ, ਬੱਕਰੀਆਂ ਵੀ ਨਾਲ ਨਾਲ ਪਾਲਦਾ, ਇੱਧਰ ਨਾਲ ਨਾਲ ਆਪਦੀ ਖੇਤੀਬਾੜੀ ਕਰਦਾ, ਪੂਰਾ ਮਿਹਨਤੀ ਬੰਦਾ। ਅਤੇ ਮਿਹਨਤੀ ਬੰਦਿਆਂ ਦੀ ਅੱਜ ਕੱਲ੍ਹ ਰੱਬ ਸੁਣਦਾ। ਅਤੇ ਜਿਵੇਂ ਕਿ ਪੂਰੀ ਮਿਹਨਤ ਕਰਦਾ ਇੱਧਰ। ਅਤੇ ਵੀਰੇ ਤੁਹਾਨੂੰ ਇੱਕ ਗੱਲ ਪੁੱਛਦੇ ਹਾਂ ਆਪਾਂ ਵੀ ਆਹ ਫਰਿੱਜ ਦੀ ਖੋਜ ਕਿਹਨੇ ਕਰੀ ਸੀਗੀ ਯਾਰ? ਫਰਿੱਜ ਦੀ ਪਤਾ ਨਹੀਂ ਕਿਹੜੇ ਬੰਦੇ ਨੇ ਖੋਜ ਕਰੀ ਹੈ। ਵਿੱਚ ਇਹਦੇ ਸਟਾਰਟਰ ਫਿੱਟ ਕਰਨ ਵਾਲਾ ਬੰਦਾ ਅੱਡ ਹੀ ਚੱਲਿਆ ਗਿਆ, ਜਿਹੜਾ ਇਹਨੇ ਆਹ ਕੰਮ ਚਲਾਇਆ। ਸਾਰੇ ਉਹਨੂੰ ਦੇਖ ਕੇ ਸਾਰੇ ਫਰਿੱਜਾਂ 'ਚ ਦੱਬਣ ਲੱਗ ਗਏ ਸਟਾਰਟਰ। ਹੁਣ ਤਾਂ ਲਿਆ ਕੇ ਕਬਾੜ 'ਚੋਂ ਤੇ ਇੱਥੇ ਸਟਾਰਟਰ ਠੋਕ ਦਿੰਦੇ ਆ ਵਿੱਚ। ਵੈਸੇ ਊਂ ਗੱਲ ਵੀ ਵਧੀਆ ਹੈ। ਲੈ ਫਰਿੱਜ ਵਾਂਗੂ ਫਰਿੱਜ ਵਾਂਗੂ ਅੜ ਗਿਆ ਇਹ, ਬਸ ਜਮਾਂ ਵਧੀਆ, ਨਾ ਕੋਈ ਇਹਦੇ 'ਚ ਮੀਂਹ ਪੈਣ ਦਾ ਖਤਰਾ, ਨਾ ਕੁਛ ਹੋਰ। ਵੈਸੇ ਆਪਾਂ ਖੋਲ੍ਹ ਹੀ ਦੇਈਏ ਇਹਦੇ ਵਿੱਚ, ਐਵੇਂ ਕੋਈ ਗਰਮ ਹੋ ਕੇ ਫਟ ਗਿਆ ਕਿਤੇ, ਔਖਾ ਹੋ ਜੇ ਇੱਥੇ। ਅਤੇ ਬਾਕੀ ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਜਮਾਰ ਨੇ ਇਦੋਂ ਚੰਗੀ ਫੋਟ ਕਰੀ ਆ। ਦੇਖੋ ਆਪਣੇ ਨਾਲੋਂ ਪਹਿਲਾਂ ਦੀ ਵੱਢੀ ਵੀ ਜਮਾਰ ਆ ਇਹਨਾਂ ਦੀ ਸਾਰੀ। ਫੋਟ ਦੇਖੋ ਕਿਵੇਂ ਕਰੀ ਹੈ। ਫੋਟ ਕੋਈ ਖਾਸ ਨਹੀਂ ਕਰੀ ਗੀ ਜਮਾਰ ਨੇ, ਪਰ ਕੋਈ ਬੀਆਂ ਦਾ ਵੀ ਫਰਕ ਹੁੰਦਾ ਬਾਈ। ਜਿਵੇਂ ਆਪਾਂ ਹੁਣ ਕੋਈ ਬੀ ਆਪਾਂ ਇਹਨਾਂ ਨੂੰ, ਇਹਨਾਂ ਨੇ ਅੱਡ ਵਰਾਇਟੀ ਬੀਜੀ, ਆਪਾਂ ਅੱਡ ਵਰਾਇਟੀ ਬੀਜੀ ਸੀਗੀ। ਆਪਣੀ ਨਾਲ ਦੀ ਨਾਲ ਮਗਰ ਦੀ ਮਗਰ ਦੂਜੇ ਦਿਨੋਂ ਫੁੱਟ ਆਉਂਦੀ ਬਈ ਆਪਣੀ ਜਮਾਰ, ਇਹ ਜੀ ਕੋਈ ਗੱਲ ਨਹੀਂ ਗੀ। ਆਪਣੀ ਜਮਾਰ ਦੂਜੇ ਦਿਨੋਂ ਫੁੱਟ ਆਉਂਦੀ ਹੈਗੀ। ਅਤੇ ਬਾਕੀ ਤੁਹਾਨੂੰ ਹੁਣ ਜਿਵੇਂ ਇਹਦੀ ਜਮਾਰ ਤੁਸੀਂ ਦੇਖ ਰਹੇ ਹੋ, ਇਹ ਜਮਾਰ ਆਹ ਹੁਣ ਆਹ ਕਿੰਨਾ ਚਿਰ ਹੋ ਗਿਆ ਆ ਦੇਖੋ ਫੁੱਟੀ ਕਿ ਹਜੇ ਤੱਕ ਫੁੱਟਣ ਦਾ ਕੋਈ ਵੀ ਆਇਆ ਨਹੀਂ। ਕੋਈ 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 ਕਿਤੋਂ ਕਿਤੋਂ ਫੁੱਟੀ ਇਹ ਜਮਾਰ, ਦੇਖ ਸਕਦੇ ਹੋ ਤੁਸੀਂ। ਬਾਕੀ ਦੇਖੋ ਜਮਾਰ ਕੁਛ ਇੱਧਰ ਮੈਨੂੰ ਲੱਗਦਾ ਬੱਕਰੀਆਂ ਛੱਡੀ ਰੱਖਦੇ ਇਹਦੇ ਵਿੱਚ, ਇਹ ਤਾਂ ਕਰਕੇ ਆ। ਇੱਕ ਗੱਲ ਬਈ ਐਂ ਵੀ ਹੈ ਵੀ ਜਿੱਥੇ ਇੱਕ ਵਾਰੀ ਬੱਕਰੀ ਦਾ ਮੂੰਹ ਵੱਜ ਗਿਆ ਤੇ ਮੁੜ ਕੇ ਉਹ ਚੀਜ਼ ਦੁਬਾਰੇ ਹੁੰਦੀ ਨਹੀਂ, ਚਾਹੇ ਬੱਲਾਂ ਲਾ ਲਓ ਚਾਹੇ ਕੁਛ ਹੀ ਹੈ। ਘਾਹ ਘੂਹ ਦਾ ਤੁਹਾਨੂੰ ਪਤਾ ਹੀ ਹੈ, ਸਪਰੇਹਾਂ ਨਾਲ ਨਹੀਂ ਰੁਕਦਾ, ਬੱਕਰੀਆਂ ਦੇ ਖਾਧੇ ਨਾਲ ਤਾਂ ਰੁਕਣਾ ਹੀ ਕੀ ਹੈ। ਇਹ ਤਾਂ ਹੁਣ ਅੱਜ ਕੱਲ੍ਹ ਇੱਕ ਗੱਲ ਹੈ ਵੀ ਕਹਿਣ ਦੀ, ਵੀ ਲੋਕ ਆਖ ਦਿੰਦੇ ਆ ਵੀ ਬੱਕਰੀ ਦੇ ਖਾਧੀ ਚੀਜ਼ ਦੁਬਾਰੇ ਨਹੀਂ ਉੱਠਦੀ ਹੁੰਦੀ। ਘਾਹ ਘੂਹ ਤਾਂ ਉੱਠਿਆ ਹੁੰਦਾ ਗਾ, ਹੋਰ ਬੱਲਾਂ ਬੁੱਲਾਂ ਤਾਂ ਆਪਣੇ ਵਰਗਿਆਂ ਦੀ ਕਿਸਮਤ 'ਚ ਨਹੀਂ ਹੁੰਦੀ, ਉਹ ਹੋਣੀਆਂ ਹੀ ਨਹੀਂ ਹੁੰਦੀਆਂ ਗੀਆਂ। ਅਤੇ ਬਾਕੀ ਹੁਣ ਆਪਾਂ ਤੁਹਾਨੂੰ ਅਗਲੀ ਗਾਹਾਂ ਦਿਖਾਉਣੇ ਆ ਕੋਈ ਤੁਹਾਨੂੰ ਇੱਧਰ।
ਬੰਦੇ ਨੇ ਤੁਸੀਂ ਦੇਖੋਗੇ ਹਲ ਜਮਾਂ ਐਨ ਧੋ ਕੇ ਐਨ ਠੱਲ ਰੱਖੇ ਵੀ। ਜਦੋਂ ਬੰਦਾ ਚੀਜ਼ਾਂ ਦੀ ਵੀ ਸੰਭਾਲ ਕਰਦਾ, ਉਵੇਂ ਆਪਦੇ ਸੰਦ ਸੱਪਿਆਂ ਦੀ ਸੰਭਾਲ ਕਰਕੇ ਰੱਖਦਾ, ਫੇਰ ਹੀ ਬੰਦੇ ਦੇ ਕੋਲ ਚੀਜ਼ ਖੜ ਕੱਢਦੀ ਹੈ ਯਾਰ, ਕਿ ਨਹੀਂ? ਬਿਨਾਂ ਸੰਭਾਲ ਤੋਂ ਤਾਂ ਚੀਜ਼ ਵੀ ਨਹੀਂ ਖੜ੍ਹਦੀ ਗੀ। ਅਤੇ ਬਾਕੀ ਹੁਣ ਤੁਸੀਂ ਦੇਖ ਸਕਦੇ ਹੋ ਐਨ ਤੇਲ ਤੂਲ ਦੇ ਕੇ ਪੂਰੀ ਐ ਸਹੀ ਜਿੰਦਰੀ ਐਨ ਠੱਲ ਰੱਖੀ ਹੈ ਜਮਾਂ ਇਹਨਾਂ ਨੇ। ਦੇਖੋ ਆਹ ਹਲ ਖੜ੍ਹੇ ਇੱਧਰ ਸੀਲਰਾਂ ਦੇ, ਤਾਂ ਹੁਣ ਇੱਧਰ ਆਪਣੇ ਰੁੱਤ ਹੀ ਚੱਲ ਰਹੀ ਹੈ ਅਤੇ ਦੇਖ ਸਕਦੇ ਹੋ ਸੀਲਰ ਤਾਂ ਹੁਣ ਚੱਲੀ ਜਾਂਦੇ ਆ। ਇੱਧਰ ਮਸ਼ੀਨ ਖੜ੍ਹੀ ਹੈ, ਦੇਖ ਲਓ ਮਸ਼ੀਨ ਦੇ ਉੱਤੇ ਸਮਾਨ ਦੇਖੋ ਲੱਦਿਆ ਜਮਾਂ ਕਮਲਿਆਂ ਵਾਂਗੂ ਪੂਰਾ ਐਨ ਫੁੱਲ। ਅਤੇ ਉਹ ਦੇਖੋ ਉੱਧਰ, ਉਹ ਦੇਖੋ ਜੀ ਇੱਧਰ ਆਪਣੇ ਧਾਰ ਧਾਰ ਕੱਢੀ ਜਾਂਦੇ, ਦੇਖੋ ਉੱਧਰ ਸਾਰੇ ਉੱਧਰ ਆਪਣੇ ਗਾਈਸ ਧਾਰ ਕੱਢੀ ਜਾਂਦੇ ਆ, ਉਹ ਦੇਖੋ। ਅਤੇ ਆਪਣੇ ਹੁਣ ਤੁਹਾਨੂੰ ਆਪਾਂ ਉੱਧਰ ਹੀ ਚੱਲੀਏ, ਗਾਂ ਹਿੱਲ ਸਕਦੀ ਹੈ। ਅਤੇ ਆਹ ਦੇਖੋ ਇੱਧਰ ਬਰਫ਼ ਖਾਣੀ ਆਪਣੀ ਯੂਟਿਊਬਰ, ਇਹ ਬਰਫ਼ ਬਾਹਲੀ ਖਾਂਦੀ ਹੈ ਜੀ, ਪਤਾ ਨਹੀਂ ਇਹਨਾਂ 'ਚ ਕੀ ਇੰਨਾ ਬਰਫ਼ ਬਰਫ਼ ਵਸਿਆ ਵਿਚਾਰਾ। ਉਵੇਂ ਟਰੈਕਟਰ ਇਹ ਇਹਨਾਂ ਦੇ ਫਾਰਮ ਟਰੈਕ ਟਰੈਕਟਰ ਪੰਜਾਹ ਬਈ ਪੂਰਾ ਵਧੀਆ ਵਿਚਾਰਾ ਐਂ ਡਾਂਗਾ ਲਾਹੀ ਜਾਂਦਾ ਇਹਨਾਂ ਦਾ, ਅਤੇ ਡੰਗਾ ਕੀ ਆਪ ਪੂਰਾ ਵਧੀਆ ਹੀ ਸਰਦਾ ਇਹਨਾਂ ਦਾ ਵਿਚਾਰਿਆਂ ਦਾ। ਇਹਦੇ ਨਾਲ ਟਰੈਕਟਰ ਊਂ ਲਿਆਉਣਾ ਇਹਨਾਂ ਨੇ ਵੀ ਹੁਣ ਥੋੜ੍ਹੇ ਚਿਰ ਤਾਈਂ, ਤਾਂ ਉਹਦੇ ਟਰੈਕਟਰ 'ਤੇ ਵੀ ਆਪਾਂ ਵੀਡੀਓ ਬਣਾ ਦਿਆਂਗੇ। ਅਤੇ ਬਾਕੀ ਇਹ ਬੰਦਾ ਥੋੜ੍ਹਾ ਜਿਹਾ ਚਲਾਉਣ ਵਾਲੀਆਂ ਚੀਜ਼ਾਂ ਦਾ ਘੱਟ ਧਿਆਨ ਰੱਖਦਾ, ਉਵੇਂ ਬਾਕੀ ਸੰਦ ਸੱਪਿਆਂ ਦਾ ਫੁੱਲ ਧਿਆਨ ਹੁੰਦਾ। ਅਤੇ ਇਹਦਾ ਮੋਟਰਸਾਈਕਲ ਦਾ ਤਾਂ ਇਹਨੇ ਨਵਾਂ ਪਵਾ ਲਿਆ ਬੈਰੀਗੇਟ, ਜਿਹੜਾ ਮੂਹਰਲਾ ਆਪਣੇ ਬੈਜਰ ਹੁੰਦਾ ਹੈਗਾ, ਬੈਜਰ ਤੋੜ ਰੱਖਿਆ ਸੀਗਾ, ਅਤੇ ਉਹ ਬੈਜਰ ਤਾਂ ਇਹਨੇ ਨਵਾਂ ਪਵਾ ਲਿਆ ਹੁਣ। ਅਤੇ ਆਪਾਂ ਹੁਣ ਹੁਣ ਤੁਹਾਨੂੰ ਉਹ ਬੈਜਰ ਹੁਣ ਟੁੱਟਿਆ ਤਾਂ ਇਹਨਾਂ ਨੇ ਸਿੱਟ ਤਾ ਹੋਣਾ ਕਿਤੇ, ਪਰ ਇਹ ਬੰਦਾ ਚੀਜ਼ ਨੂੰ ਐਨ ਮੋਟਰਸਾਈਕਲ ਤਾਂ ਬੰਦਾ ਇੱਕ ਮਿੰਟ ਨਹੀਂ ਠੱਲਦਾ ਇਹ ਬਿੰਦਰ ਸਿੰਘ ਤਾਂ ਜਮਾਂ। ਮੋਟਰਸਾਈਕਲ ਨੂੰ ਇੱਕ ਮਿੰਟ ਕੀ ਹੁੰਦਾ ਵੀ ਇੱਕ ਮਿੰਟ ਵੀ ਠੱਲ ਦੂ। ਜੇ ਜਾਣਾ ਕਿਤੇ ਜਾਣਾ ਮੋਟਰਸਾਈਕਲ, ਕਿਤੇ ਜਾਣਾ ਮੋਟਰਸਾਈਕਲ, ਬੰਦਾ ਮੋਟਰਸਾਈਕਲ ਤੋਂ ਥੱਲੇ ਨਹੀਂ ਉਤਰਦਾ। ਕਿਹੜੀ ਗੱਲ ਹੈ ਕਹਿਣ ਦੀ ਜਿਹੜੀ ਘਰਦਿਆਂ ਨੂੰ ਭੈੜੀ ਲੱਗਦੀ ਇਹਨਾਂ ਦੇ ਨੂੰ। ਅਤੇ ਬਾਕੀ ਹੁਣ ਤੁਹਾਨੂੰ ਬੱਕਰੀਆਂ ਵੀ ਦਿਖਾਤੀਆਂ ਅਤੇ ਤੁਹਾਨੂੰ ਸਾਰਾ ਇੱਧਰ ਪੌਦੇ ਦਿਖਾਤੇ, ਅਤੇ ਤੈਨੂੰ ਇਹਨੂੰ ਵੀ ਦੇਖ ਲਓ ਬਾਈ, ਇਹ ਰਹਿ ਗਈ ਯਾਰ, ਫਿਰ ਮੈਨੂੰ ਨਹੀਂ ਦਿਖਾਇਆ, ਕਹਿੰਦੀ ਲੈ ਤੈਨੂੰ ਵਿਖਾ ਕੇ ਮੈਂ ਮਹਾਰਾਣੀ ਕੁੰਭਾ ਆ ਗਈ ਇਹ।
ਮੈਂ ਨਹੀਂ ਦੇਖਾ।
ਇੱਧਰ ਆਪਣੇ ਦੇਖੋ ਜੀ, ਇੱਧਰ ਅਮਰੂਦਾਂ ਦਾ ਬੂਟਾ ਖੜ੍ਹਾ, ਇੱਧਰ ਅਨਾਰਾਂ ਦਾ ਬੂਟਾ, ਅਨਾਰ ਵੀ ਲੱਗੇ ਖੜ੍ਹੇ ਆ ਫੁੱਲ, ਦੇਖ ਸਕਦੇ ਹੋ ਤੁਸੀਂ ਅਨਾਰ ਅਨਾਰ ਹੀ ਹੋਇਆ ਪਿਆ ਬੂਟੇ 'ਤੇ, ਫੁੱਲ ਭਰਿਆ ਪਿਆ ਜਮਾਂ ਬੂਟਾ ਅਨਾਰਾਂ ਨਾਲ। ਅਤੇ ਉੱਧਰ ਆਪਣੇ ਅੰਗੂਰਾਂ ਦੀਆਂ ਵੱਲਾਂ ਵੀ ਹੈ, ਅੰਗੂਰਾਂ ਦੀਆਂ ਵੇਲਾਂ ਵੇਖਾਂ ਤੁਹਾਨੂੰ ਜੀ, ਆ ਜਾਓ।
ਤੇ ਇੱਧਰ ਦੇਖੋ, ਇੱਧਰ ਆਪਣੇ ਇਹਨਾਂ ਨੇ ਬੋਰਵੈੱਲ ਲਾਈ ਹੋਈ ਹੈ, ਜਿਹੜੀ ਆਪਣੇ ਬੰਬੀ ਕਹਿ ਦਿੰਦੇ ਆਪਾਂ। ਆਹ ਦੇਖੋ ਛੋਟੀ ਮੋਟਰ ਬੰਬੀ, ਘਰ ਵਾਸਤੇ ਪਸ਼ੂਆਂ ਪਸ਼ੂਆਂ ਵਾਸਤੇ ਲਾਉਣੇ ਆ ਜਿਹੜੀ। ਆਹ ਦੇਖੋ ਜੀ ਅੰਗੂਰਾਂ ਦੀਆਂ ਵੱਲਾਂ, ਇੱਧਰ ਅੰਗੂਰਾਂ ਅੰਗੂਰ ਲੱਗਦੇ ਇਹਨਾਂ 'ਤੇ, ਅੰਗੂਰ ਇਨ ਅੰਗੂਰ ਬਹੁਤ ਲੱਗਦੇ ਬਈ। ਆਪਾਂ ਜਿਹੜੀ ਗੱਲ ਹੈ ਤੁਹਾਨੂੰ ਅੰਗੂਰ ਦਿਖਾਤੇ ਵੀ ਅੰਗੂਰ ਇਹਨਾਂ ਦੇ ਬਹੁਤ ਲੱਗਦੇ ਅੰਗੂਰ। ਤੇ ਬਾਕੀ ਹੁਣ ਤੁਹਾਨੂੰ ਆਪਾਂ ਚਲੋ ਹੁਣ ਆਪਾਂ ਤੁਹਾਨੂੰ ਐਂਡ ਕਰਦੇ ਹਾਂ ਇਸ ਵੀਡੀਓ ਦਾ। ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਵੀਰ। ਤੇ ਆਪਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਬਾਈ ਬਣ ਕੇ, ਮੈਨੂੰ ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ ਯਾਰ। ਮੈਂ ਮੈਂ ਇੰਨੀ ਮਿਹਨਤ ਕਰਕੇ ਵੀਡੀਓ ਪਾਉਣਾ ਬਾਈ ਬਣ ਕੇ ਨਾ, ਇੱਕ ਲਾਈਕ ਤੇ ਇੱਕ ਸਬਸਕ੍ਰਾਈਬ ਨਾਲ ਕੁਛ ਨਹੀਂ ਹੁੰਦਾ ਗਾ। ਵੀਰ ਬਣ ਕੇ ਇੱਕ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ ਤੇ ਆਪਾਂ ਵੀਡੀਓ ਪਾਈ ਚੱਲਾਂਗੇ ਇੰਨੇ ਹੌਸਲੇ ਨਾਲ। ਮੈਨੂੰ ਵੀ ਐਂ ਹੋਊਗਾ ਵੀ ਮੈਂ ਵੀਡੀਓ ਪਾਇਆ ਕਰਾਂ ਤੇ ਇਹਨਾਂ ਬੰਦਿਆਂ ਤਾਈਂ ਪਹੁੰਚਾਵਾਂ। ਜਿਹੜਾ ਵੀ ਮੇਰੀ ਵੀਡੀਓ ਦੇਖਦਾ, ਮਾਤਾ, ਭੈਣ, ਵੀਰ, ਕੋਈ ਵੀ ਦੇਖਦਾ, ਚਾਹੇ ਬੱਚੇ ਕੋਈ ਵੀ, ਸਾਰਿਆਂ ਨੂੰ ਮੇਰਾ ਦਿਲੋਂ ਧੰਨਵਾਦ ਹੈ ਜਿਹੜਾ ਮੈਨੂੰ ਲਾਈਕ ਤੇ ਸਬਸਕ੍ਰਾਈਬ ਕਰੂਗਾ ਤੇ ਸ਼ੇਅਰ ਕਮੈਂਟ ਕੁਛ ਵੀ ਕਰੇ। ਇੱਕ ਚੱਲ ਬਾਹਲਾ ਨਹੀਂ ਤਾਂ ਤੁਸੀਂ ਲਾਈਕ ਤੇ ਸਬਸਕ੍ਰਾਈਬ ਤਾਂ ਕਰ ਹੀ ਸਕਦੇ ਹੋ ਯਾਰ। ਕਮੈਂਟ ਵਾਸਤੇ ਤਾਂ ਤੁਹਾਨੂੰ ਵਾਹਵਾ ਲਿਖਣਾ ਪਊ ਕੁਛ ਨਾ ਕੁਛ ਤਾਂ। ਚੱਲ ਲਿਖੋ ਨਾ ਚਾਹੇ ਕੁਛ ਨਾ ਕਰੋ, ਪਰ ਇੱਕ ਲਾਈਕ ਜਾਂ ਸਬਸਕ੍ਰਾਈਬ ਤਾਂ ਕਰ ਦਿਆ ਕਰੋ ਬਾਈ। ਕਿਤੇ ਨਹੀਂ ਉਹਦੇ ਨਾਲ ਕੁਛ ਵੀ ਨਹੀਂ ਹੁੰਦਾ ਗਾ। ਤੇ ਚਲੋ ਇਸੇ ਬਲੌਗ ਦਾ ਆਪਾਂ ਇੱਥੋਂ ਐਂਡ ਕਰਦੇ ਹਾਂ ਹੁਣ ਅੱਜ, ਤੇ ਬਾਕੀ ਹੁਣ ਅਗਲੇ ਬਲੌਗ 'ਚ ਮਿਲਾਂਗੇ ਆਪਾਂ ਤੁਹਾਡੇ ਨਾਲ। ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੀ ਬਲੌਗ ਦੇਖਿਆ, ਵੀਡੀਓ ਦੇਖੀ। ਚਲੋ ਠੀਕ, thank you, bye ਸਾਰਿਆਂ ਨੂੰ, ਲਵ you.